ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਮਹਾਰਾਜ ਨੇ ਮੌਕਾ ਦਿੱਤਾ ਜੀ, ਬਖਸ਼ਿਸ਼ ਕੀਤੀ ਹੈ ਤੇ ਆਪਾਂ ਆਏ ਆ ਜੀ ਗੁਰੂ ਨਾਨਕ ਦੇਵ ਜੀ ਦੀ ਜਨਮ ਸਥਾਨ ਧਰਤੀ, ਜਿੱਥੋਂ ਸਿੱਖ ਪੰਥ ਦੀ ਨੀਂਹ ਰੱਖੀ ਗਈ ਹੈ ਜੀ।
ਗੁਰਦੁਆਰਾ ਨਨਕਾਣਾ ਸਾਹਿਬ, ਪਾਕਿਸਤਾਨ, ਜਿੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਜਨਮ ਹੋਇਆ। ਅੱਜ ਆਪਾਂ ਤੁਹਾਨੂੰ ਉਸ ਸਥਾਨ ਦੇ ਦਰਸ਼ਨ ਕਰਵਾਵਾਂਗੇ। ਨਾਲ ਦੀ ਨਾਲ ਹੀ ਇੱਥੇ 555ਵਾਂ ਗੁਰੂ ਮਹਾਰਾਜ ਦਾ ਜਨਮ ਦਿਨ ਮਨਾਇਆ ਜਾ ਰਿਹਾ ਜੀ ਤੇ ਉਹ ਗੁਰਪੁਰਬ ਵੀ ਅੱਜ ਆਪਾਂ ਤੁਹਾਨੂੰ ਪੂਰਾ ਇਸ ਵੀਡੀਓ ਦੇ ਵਿੱਚ ਵਿਖਾਉਣ ਦੀ ਕੋਸ਼ਿਸ਼ ਕਰਾਂਗੇ ਜੀ।
ਗੁਰਦੁਆਰਾ ਸਾਹਿਬ ਦੀ ਜਿਹੜੀ ਐਂਟਰੀ ਆ ਉਹ ਆ ਜੀ ਇਸ ਪਾਸੇ ਦੀ। ਅਸੀਂ ਰਾਤ ਜਦੋਂ ਆਏ ਸੀ ਉਦੋਂ ਕਾਫੀ ਹਨੇਰਾ ਹੋ ਗਿਆ ਸੀਗਾ, ਉਦੋਂ ਵੀਡੀਓ ਨਹੀਂ ਬਣੀ, ਯਾਨੀ ਕਿ ਜਿੰਨੀ ਵਾਰੀ ਵੀ ਐਂਟਰੀ ਹੋਊਗੀ ਤੁਹਾਡੀ ਇੱਥੋਂ ਦੀ ਹੀ ਹੋਊਗੀ। ਤੇ ਤੁਸੀਂ ਵੇਖ ਸਕਦੇ ਹੋ ਰਾਤ ਤਾਂ ਬਹੁਤ ਜ਼ਿਆਦਾ ਇਕੱਠ ਵੀ ਸੀਗਾ। ਅੱਜ ਵੀ ਨਗਰ ਕੀਰਤਨ ਉੱਥੇ ਲੈ ਕੇ ਗਏ ਹੋਏ ਆ, ਤਾਂ ਕਰਕੇ ਸੰਗਤ ਥੋੜ੍ਹੀ ਰੈਲੀ ਤੁਰੀ ਜਾਂਦੀ। ਜਦੋਂ ਸੰਗਤ ਉੱਥੋਂ ਆ ਗਈ ਉਦੋਂ ਇੱਥੋਂ ਦੀ ਲੰਘਣਾ ਮੁਸ਼ਕਲ ਹੋ ਜਾਣਾ ਜੀ। ਤੇ ਅੱਜ ਤਾਂ ਬੜੇ ਆਰਾਮ ਦੇ ਨਾਲ ਆਪਾਂ ਤੁਰੇ ਜਾ ਰਹੇ ਹਾਂ।
ਜਿਵੇਂ ਹੀ ਆਪਾਂ ਇਸ ਰਸਤੇ ਤੋਂ ਅੱਗੇ ਜਾਂਦੇ ਹਾਂ ਤੇ ਅੱਗੇ ਆਪਾਂ ਨੂੰ ਆਹ ਵਾਲਾ ਜੋ ਦ੍ਰਿਸ਼ ਆ ਵੇਖਣ ਨੂੰ ਮਿਲਦਾ ਜੀ। ਗੁਰਦੁਆਰਾ ਸਾਹਿਬ ਦਾ ਜੋ ਸਥਾਨ ਆ ਬਹੁਤ ਖੁੱਲ੍ਹੀ ਜਗ੍ਹਾ ਦੇ ਵਿੱਚ ਬਣਿਆ ਹੋਇਆ ਜੀ ਤੇ ਤੁਸੀਂ ਸੰਗਤ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਭਾਰੀ ਇਕੱਠ ਆ ਜੀ। ਹਾਲਾਂਕਿ ਇਹ ਕੁਛ ਵੀ ਨਹੀਂ, ਜਦੋਂ ਰਾਤ ਦੇ ਸਮੇਂ ਭੋਗ ਪੈਣਗੇ ਉਸ ਸਮੇਂ ਬਹੁਤ ਜ਼ਿਆਦਾ ਸੰਗਤ ਇੱਥੇ ਆਵੇਗੀ। ਇਹ ਵਾਲੀ ਸੰਗਤ ਇੰਡੀਆ ਤੋਂ ਜ਼ਿਆਦਾ ਨਹੀਂ ਗਈ ਹੋਈ। ਇੰਡੀਆ ਤੋਂ ਸਿਰਫ ਗਈ ਹੋਈ ਹੈ ਜੀ ਸੰਗਤ ਇੱਥੇ 2500 ਤੇ ਬਾਕੀ ਜਿੰਨੀ ਵੀ ਸੰਗਤ ਆ ਉਹ ਇੱਥੋਂ ਦੀ ਪਾਕਿਸਤਾਨ ਦੀ ਆ। ਪਾਕਿਸਤਾਨ ਦੇ ਵਿੱਚ ਇੱਕ ਸਿੰਧ ਪ੍ਰਾਂਤ ਆ, ਸਟੇਟ, ਉੱਥੋਂ ਦੇ ਸਿੰਧੀ ਲੋਕ ਇੱਥੇ ਆਏ ਹੋਏ ਆ ਜੀ। ਜ਼ਿਆਦਾਤਰ ਤੁਸੀਂ ਦੇਖ ਰਹੇ ਹੋ ਨਾ ਜਿਨ੍ਹਾਂ ਦੇ ਰੁਮਾਲ ਬੱਧੇ ਹੋਏ ਆ ਜਾਂ ਸਿਰ ਨਹੀਂ ਢਕੇ ਹੋਏ, ਇਹ ਬੈਠੇ ਹੋਏ ਆ, ਇਹ ਸਾਰੇ ਹੀ ਸਿੰਧ ਪ੍ਰਾਂਤ ਤੋਂ ਆਏ ਹੋਏ ਆ ਜੀ। 30,000 ਦੇ ਕਰੀਬ ਉੱਥੇ ਸਿੰਧੀ ਜਿਹੜੇ ਹੈਗੇ ਆ ਹਿੰਦੂ ਕਮਿਊਨਿਟੀ ਨਾਲ ਸੰਬੰਧ ਰੱਖਦੇ ਉਹ ਆਏ ਹੋਏ ਆ। ਜੇਕਰ ਆਪਾਂ ਇਹਨਾਂ ਦੀ ਗੱਲ ਕਰਦੇ ਹਾਂ ਸ਼ਰਧਾ ਦੀ, ਤੇ ਆਪਾਂ ਇਉਂ ਕਹਿ ਸਕਦੇ ਵੀ ਆਪਣੇ ਲੋਕਾਂ ਨਾਲੋਂ ਵੀ ਜ਼ਿਆਦਾ ਸ਼ਰਧਾ ਇਹ ਰੱਖਦੇ ਆ ਜੀ ਗੁਰੂ ਨਾਨਕ ਦੇਵ ਜੀ ਪ੍ਰਤੀ। ਤੇ ਪਰ ਇਹਨਾਂ ਨੂੰ ਗੁਰੂ ਨਾਨਕ ਦੇਵ ਜੀ ਤੋਂ ਅੱਗੇ ਕੀ ਹਿਸਟਰੀ ਆ ਉਹ ਕੁਛ ਨਹੀਂ ਪਤਾ। ਬਸ ਇਹਨਾਂ ਨੇ ਇਹ ਆ ਵੀ ਗੁਰੂ ਨਾਨਕ ਦੇਵ ਜੀ ਦੇ ਨਾਲ ਹੀ ਸੰਬੰਧ ਇਹਨਾਂ ਦਾ ਹੈਗਾ। ਇਹਨਾਂ ਨੇ ਕੀ ਕਰਨਾ ਕਿ ਜਿੰਨੀ ਵੀ ਇਹਨਾਂ ਦੀ ਕਮਾਈ ਆ ਉਹਦੇ ਵਿੱਚੋਂ ਹਰ ਬੰਦੇ ਨੇ 100 ਰੁਪਏ ਦੇ ਵਿੱਚੋਂ 5 ਰੁਪਏ ਕੱਢਣੇ ਹੀ ਕੱਢਣੇ ਆ। ਤੇ ਇੱਥੇ ਜਿੰਨੇ ਵੀ ਲੰਗਰ ਲਗਾਏ ਹੋਏ ਆ ਉਹ ਸਿੰਧੀਆਂ ਦੇ ਹੀ ਲਗਾਏ ਹੋਏ ਆ। ਇਹ ਸਾਰੇ ਇਹ ਸਿੰਧੀ ਲੋਕ ਹੀ ਆ। ਇਹਨਾਂ ਨੂੰ ਕਮਰੇ ਨਾਲ ਕੋਈ ਮਸਲਾ ਨਹੀਂ, ਚਾਹੇ ਜਿੰਨੀ ਵੀ ਠੰਡ ਆ ਇਹਨਾਂ ਨੇ ਬਾਹਰ ਆਪਦੇ ਤੰਬੂ ਲਗਾਏ ਆ। ਜੇ ਤੰਬੂ ਨਹੀਂ ਵੀ ਲਗਾਏ ਤੇ ਇਹਨਾਂ ਨੇ ਉੱਥੇ ਹੀ ਪੈ ਜਾਣਾ ਜੀ, ਬਾਹਰ ਜਾ ਕੇ ਹੀ।
ਬਹੁਤ ਸ਼ਰਧਾ ਰੱਖਦੇ ਆ ਗੁਰੂ ਨਾਨਕ ਪ੍ਰਤੀ, ਇਹ ਬਾਬਾ ਨਾਨਕ ਕਹਿੰਦੇ ਆ ਇਹ। ਤੇ ਇਸ ਤੋਂ ਬਾਅਦ ਜੇ ਆਪਾਂ ਗੱਲ ਕਰਦੇ ਹਾਂ ਆਪਣੇ ਇੰਡੀਆ ਤੋਂ ਜਿਹੜੇ ਗਈ ਸੰਗਤ ਸੀ, ਉਹ ਸੀ 2500 ਦੇ ਆਸ-ਪਾਸ। ਜੇ ਆਪਾਂ ਇਸ ਅਤੇ ਦੇ ਆਪਣਾ ਗੁਰਦੁਆਰਾ ਸਾਹਿਬ ਦੇ ਮੋਟਾ-ਮੋਟਾ ਇਤਿਹਾਸ ਦੇ ਬਾਰੇ ਜਾਣਦੇ ਹਾਂ, ਇਹ ਸਾਰਿਆਂ ਨੂੰ ਪਤਾ ਹੈ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਜਨਮ ਇਸ ਅਸਥਾਨ ਤੇ ਹੋਇਆ ਸੀ। ਤੇ ਇਹ ਜਿਹੜਾ ਅਸਥਾਨ ਆ ਨਨਕਾਣਾ ਸਾਹਿਬ, ਪੰਜਾਬ ਪਾਕਿਸਤਾਨ ਦਾ ਇੱਕ ਸ਼ਹਿਰ ਆ, ਜਿਹੜਾ ਕਿ ਹੁਣ ਜ਼ਿਲ੍ਹਾ ਹੈਗਾ। ਪਹਿਲਾਂ ਇਸ ਦਾ ਨਾਮ ਰਾਏ ਭੋਏ ਦੀ ਤਲਵੰਡੀ ਕਰਕੇ ਜਾਣਿਆ ਜਾਂਦਾ ਸੀ। ਲਾਹੌਰ ਤੋਂ ਇਹ ਤਕਰੀਬਨ 80 ਕਿਲੋਮੀਟਰ ਦੂਰ ਆ ਜੀ। ਤੇ ਜਦੋਂ ਆਪਾਂ ਇੱਥੋਂ ਜਾਂਦੇ ਆ ਬਾਘਾ ਬਾਰਡਰ ਤੋਂ, ਤੇ ਸਿੱਧਾ ਆਪਾਂ ਨਨਕਾਣਾ ਸਾਹਿਬ ਹੀ ਰਾਤ ਨੂੰ ਜਾਂਦੇ ਆ ਜੀ। ਇਹ ਨਨਕਾਣਾ ਸਾਹਿਬ ਹੁਣ ਜ਼ਿਲ੍ਹਾ ਵੀ ਬਣਿਆ ਹੋਇਆ। ਜੇਕਰ ਆਪਾਂ ਇੱਥੇ ਸਿੱਖਾਂ ਦੀ ਗੱਲ ਕਰਦੇ ਹਾਂ ਇਸ ਸ਼ਹਿਰ ਦੇ ਵਿੱਚ, ਤਾਂ ਇਸ ਸ਼ਹਿਰ ਦੇ ਵਿੱਚ ਤਕਰੀਬਨ 97.5% ਮੁਸਲਮਾਨ ਤੇ 1.4 ਦੇ ਆਸ-ਪਾਸ ਰਹਿ ਰਹੇ ਆ ਜੀ ਸਿੱਖ, ਤੇ ਕੁਛ 0.10% ਇੱਥੇ ਹਿੰਦੂ ਕਮਿਊਨਿਟੀ ਆ ਜੀ। ਇਹ ਉਹ ਸਥਾਨ ਆ ਜਿੱਥੇ ਸਿੱਖ ਧਰਮ ਦੇ ਬਾਨੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਜਨਮ ਹੋਇਆ ਸੀ, ਮਹਿਤਾ ਕਾਲੂ ਜੀ ਦੇ ਘਰ ਮਾਤਾ ਤ੍ਰਿਪਤਾ ਜੀ ਦੇ ਕੁੱਖੋਂ। ਜਿਹੜਾ ਇਹ ਵਾਲਾ ਗੁਰਦੁਆਰਾ ਜੀ, ਇਹ ਸਭ ਤੋਂ ਪਹਿਲਾ ਗੁਰਦੁਆਰਾ ਜੋ ਪਹਿਲੇ ਗੁਰੂ ਸਾਹਿਬ ਦੇ ਬੇਟੇ ਬਾਬਾ ਲਖਮੀ ਦਾਸ ਜੀ ਨੇ ਤੇ ਬਾਬਾ ਧਰਮ ਚੰਦ ਨੇ ਬਣਵਾਇਆ ਸੀ। ਤੇ ਇਸ ਗੁਰਦੁਆਰਾ ਸਾਹਿਬ ਨੂੰ ਪਹਿਲਾਂ ਕਾਲੂ ਕਾ ਕੋਠਾ ਵੀ ਆਖਿਆ ਜਾਂਦਾ ਸੀ। ਉਸ ਤੋਂ ਬਾਅਦ ਅਕਾਲੀ ਫੂਲਾ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਕਿਹਾ ਤੇ ਉਹਨਾਂ ਨੇ ਕਹਿਣ ਤੇ ਇਸ ਜਨਮ ਸਥਾਨ ਦੀ ਸੇਵਾ ਕਰਾਈ ਮਹਾਰਾਜਾ ਰਣਜੀਤ ਸਿੰਘ ਨੇ। ਤੇ ਜਿੰਨਾ ਵੀ ਇਹ ਵਾਲਾ ਅਸਥਾਨ ਬਣਾਇਆ ਜੀ, ਇਹ ਚਿੱਟਾ ਦੁਧੀਆ ਰੰਗ ਦਾ ਬਣਾਇਆ ਗਿਆ ਜੀ। ਤੇ 12 ਦਰੀ ਬਣਾਈ ਹੋਈ ਹੈ। ਜਿੰਨੇ ਵੀ ਮਹਾਰਾਜਾ ਰਣਜੀਤ ਸਿੰਘ ਨੇ ਗੁਰਦੁਆਰਾ ਸਾਹਿਬ ਬਣਾਏ ਆ, ਉਹ ਸਾਰੇ 12 ਦਰਾਂ ਦੇ ਵਿੱਚ ਹੀ ਆ ਜੀ। ਆਪਾਂ ਅੱਗੇ ਆਉਣ ਵਾਲੀਆਂ ਵੀਡੀਓ ਵਿੱਚ ਉਹ ਸਭ ਕੁਝ ਤੁਹਾਨੂੰ ਦਿਖਾਵਾਂਗੇ ਜੀ। ਇੱਥੇ ਬੇਬੇ ਨਾਨਕੀ ਦਾ ਖੂਹ ਵੀ ਆ ਜੀ, ਜਿੱਥੋਂ ਬਚਪਨ ਦੇ ਵਿੱਚ ਗੁਰੂ ਨਾਨਕ ਸਾਹਿਬ ਪਾਣੀ ਪੀਂਦੇ ਹੁੰਦੇ ਸੀ। ਇੱਕ ਜੰਡ ਦਾ ਦਰਖਤ ਵੀ ਮੌਜੂਦ ਆ, ਜਿੱਥੇ 1921 ਦੇ ਵਿੱਚ ਨਰੈਣੂ ਮਹੰਤ ਨੇ ਭਾਈ ਲਛਮਣ ਸਿੰਘ ਤੇ ਉਹਨਾਂ ਦੇ 200 ਸਾਥੀਆਂ ਨੂੰ ਸ਼ਹੀਦ ਕੀਤਾ ਸੀ। ਤੇ ਨਾਲ ਦੀ ਨਾਲ ਹੀ ਇੱਥੇ ਇੱਕ ਸਰੋਵਰ ਵੀ ਆ, ਜੋ ਕਿ ਸਿੱਖ ਰਾਜ ਦੇ ਸਮੇਂ ਦਾ ਹੀ ਬਣਾਇਆ ਗਿਆ ਸੀ। ਤੇ ਇਹ ਸਰੋਵਰ ਤੇ ਉਸ ਤੋਂ ਬਾਅਦ ਆਜੋ ਆਪਾਂ ਨਾਲ ਦੀ ਨਾਲ ਹੀ ਇਸੇ ਵੀਡੀਓ ਦੇ ਵਿੱਚ ਗੁਰਪੁਰਬ ਤੇ ਆਤਿਸ਼ਬਾਜ਼ੀ ਸਭ ਕੁਝ ਕਵਰ ਕਰਾਂਗੇ ਜੀ। ਜਿਹੜਾ ਤੁਸੀਂ ਤਸਵੀਰਾਂ ਦੇ ਵਿੱਚ ਅਕਸਰ ਹੀ ਨਨਕਾਣਾ ਸਾਹਿਬ ਦੇਖਦੇ ਹੋ ਜੀ, ਉਹ ਇਸ ਜਗ੍ਹਾ ਦੀ ਤਸਵੀਰ ਹੁੰਦੀ ਆ। ਇਹ ਬਿਲਕੁਲ ਫਰੰਟ ਆ, ਪਰ ਜਿਹੜਾ ਜਨਮ ਸਥਾਨ ਆ ਨਨਕਾਣਾ ਸਾਹਿਬ, ਉਹ ਮਤਲਬ ਕਿ ਇਸ ਤੋਂ ਅੱਗੇ ਜਾ ਕੇ ਆ ਜੀ। ਮਤਲਬ ਕਿ ਇਹ ਆਪਾਂ ਇਉਂ ਕਹਿ ਸਕਦੇ ਵੀ ਇਹ ਡਿਉਢੀ ਆ ਤੇ ਡਿਉਢੀ ਦੇ ਵਿੱਚ ਦੀ ਆਪਾਂ ਲੰਘ ਕੇ ਉਸ ਤੋਂ ਅੱਗੇ ਜਨਮ ਸਥਾਨ ਤੇ ਜਾਵਾਂਗੇ ਜੀ। ਇਹ ਸਿਰਫ ਇਹਦਾ ਫਰੰਟ ਆ ਜੀ। ਜ਼ਿਆਦਾ ਤੁਸੀਂ ਇਸੇ ਤਰ੍ਹਾਂ ਦੀ ਹੀ ਤਸਵੀਰ ਕਿਤੇ ਵੀ ਦੇਖਦੇ ਹੋ ਨਨਕਾਣਾ ਸਾਹਿਬ ਦੀ, ਜਦੋਂ ਵੀ ਤਸਵੀਰ ਵੇਖੋਗੇ ਇਸ ਜਗ੍ਹਾ ਦੀ ਵੇਖੋਗੇ। ਪਰ ਆਜੋ ਆਪਾਂ ਜਨਮ ਸਥਾਨ ਤੇ ਚੱਲਦੇ ਹਾਂ ਜੀ।
ਸਭ ਤੋਂ ਪਹਿਲਾਂ ਡਿਉਢੀ ਦਾ ਗੇਟ ਆ ਜੀ, ਚਾਂਦੀ ਦਾ ਬਣਿਆ ਹੋਇਆ, ਜਿਹਦੇ ਵਿੱਚ ਕਿ ਤਸਵੀਰਾਂ ਉੱਕਰੀਆਂ ਤੁਸੀਂ ਵੇਖ ਰਹੇ ਹੋ। ਜਦੋਂ ਧੰਨ ਧੰਨ ਸ੍ਰੀ ਗੁਰੂ ਨਾਨਕ ਮਹਾਰਾਜ ਜੀ ਨੇ ਸੱਚਾ ਸੌਦਾ ਕੀਤਾ, ਇਹ ਤਸਵੀਰ ਤੇ ਜਿਹੜਾ ਦੂਜਾ ਦਰਵਾਜ਼ਾ ਜੀ, ਇਹਦੇ ਉੱਪਰ ਭਾਈ ਬਾਲਾ, ਭਾਈ ਮਰਦਾਨਾ ਤੇ ਸਤਿਗੁਰੂ ਬੈਠੇ ਆ ਜੀ। ਇਹ ਤਸਵੀਰ ਆਪਾਂ ਨੂੰ ਸਭ ਤੋਂ ਪਹਿਲਾਂ ਦੇਖਣ ਨੂੰ ਮਿਲਦੀ ਹੈ, ਜੋ ਕਿ ਚਾਂਦੀ ਦੇ ਦਰਵਾਜ਼ੇ ਦੇ ਵਿੱਚ ਉੱਕਰੀ ਹੋਈ ਹੈ ਜੀ। ਤੇ ਆਜੋ ਇਸ ਤੋਂ ਅੱਗੇ ਜਿਵੇਂ ਚੱਲਦੇ ਆ ਜੀ, ਜਿਹੜੇ ਇੱਥੇ ਸਾਕਾ ਨਨਕਾਣਾ ਸਾਹਿਬ ਸਮੇਂ ਸ਼ਹੀਦ ਸਿੰਘ ਹੋਏ ਸੀ, ਉਹਨਾਂ ਦੇ ਨਾਮ ਇੱਥੇ ਲਿਖੇ ਗਏ ਆ ਜੀ। 200 ਸਿੰਘ ਨਰੈਣੂ ਮਹੰਤ ਨੇ ਸ਼ਹੀਦ ਕੀਤਾ ਸੀ, ਉਹ ਵੀ ਆਪਾਂ ਜੰਡ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਅੱਗੇ ਚੱਲ ਕੇ ਵਿਖਾਵਾਂਗੇ ਜੀ। ਇਹ ਪੂਰੀ ਲਿਸਟ ਲੱਗੀ ਹੋਈ ਹੈ ਜੀ। ਤੇ ਇਹਦੇ ਨਾਲ ਹੀ ਜੋ ਆਪਾਂ ਥੋੜ੍ਹਾ ਅੱਗੇ ਆਉਣੇ ਆ ਜੀ, ਤੇ ਬੇਬੇ ਨਾਨਕੀ ਦਾ ਖੂਹ ਇਸ ਦਾ ਨਾਮ ਦਿੱਤਾ ਗਿਆ ਤੇ ਸਤਿਗੁਰੂ ਸੱਚੇ ਪਾਤਸ਼ਾਹ ਨਿੱਕੇ ਹੁੰਦੇ ਬਚਪਨ ਦੇ ਵਿੱਚ ਇਸੇ ਖੂਹ ਦਾ ਪਾਣੀ ਪੀਂਦੇ ਹੁੰਦੇ ਸੀ ਤੇ ਇਹ ਖੂਹ ਅੱਜ ਵੀ ਮੌਜੂਦ ਆ, ਜਿਸ ਵਿੱਚ ਮੱਛੀ ਮੋਟਰ ਲਗਾ ਕੇ ਉਸ ਤੋਂ ਬਾਅਦ ਫਿਲਟਰ ਕਰਕੇ ਇਹ ਜਿਹੜਾ ਜਲ ਆ ਸੰਗਤਾਂ ਦੇ ਵਿੱਚ ਵਰਤਾਇਆ ਜਾਂਦਾ ਜੀ। ਉਸ ਤੋਂ ਬਾਅਦ ਆਜੋ ਆਪਾਂ ਅੱਗੇ ਚੱਲਦੇ ਹਾਂ ਜੀ। ਕੁਛ ਦੂਰੀ ਦੇ ਉੱਪਰ ਜਿਵੇਂ ਤੁਸੀਂ ਵੇਖ ਸਕਦੇ ਹੋ ਜੀ, ਇਹ ਫੁੱਲਾਂ ਦੀ ਸਜਾਵਟ ਕਾਫੀ ਕੀਤੀ ਗਈ ਆ ਤੇ ਡਿਉਢੀ ਵਾਲੇ ਦਰਵਾਜ਼ੇ ਤੋਂ ਕੁਛ ਦੂਰੀ ਤੇ ਜਾ ਕੇ ਜਨਮ ਸਥਾਨ ਆ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ। ਤੇ ਅੱਜ ਸੰਗਤਾਂ ਦਾ ਭਾਰੀ ਇਕੱਠ ਆ, ਜਿਵੇਂ ਤੁਸੀਂ ਵੇਖ ਰਹੇ ਹੋ ਕਿ ਕੁਛ ਸੰਗਤਾਂ ਕੀਰਤਨ ਸਰਵਣ ਕਰ ਰਹੀਆਂ ਤੇ ਆਪਾਂ ਵੀ ਇੱਥੇ ਵੀਡੀਓ ਦੇ ਰਾਹੀਂ ਤੁਹਾਨੂੰ ਇਹ ਦਰਸ਼ਨ ਕਰਵਾ ਰਹੇ ਹਾਂ ਜੀ। ਇਹ ਵਾਲਾ ਅਸਥਾਨ ਆ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਜਨਮ ਸਥਾਨ। ਮਹਾਰਾਜਾ ਰਣਜੀਤ ਸਿੰਘ ਨੇ ਇਹ ਬਿਲਡਿੰਗ ਬਣਾਈ ਸੀ ਤੇ ਉਹਦੇ ਉੱਪਰ ਸੋਨੇ ਦੇ ਪੱਤਰੇ ਦੇ ਵਿੱਚ ਭਾਈ ਬਾਲਾ, ਭਾਈ ਮਰਦਾਨਾ ਰਬਾਬ ਵਜਾ ਰਹੇ ਆ ਤੇ ਸਤਿਗੁਰੂ ਬੈਠੇ ਆ। ਇਹ ਇੱਕ ਤਸਵੀਰ ਉੱਥੇ ਬਣਾਈ ਗਈ ਹੈ ਜੀ। ਜਿੰਨੀਆਂ ਵੀ ਪਾਕਿਸਤਾਨ ਦੇ ਵਿੱਚ ਤੁਸੀਂ ਗੁਰਦੁਆਰਾ ਸਾਹਿਬ ਦੀਆਂ ਇਮਾਰਤਾਂ ਵੇਖੋਗੇ, ਉਹਦੇ ਵਿੱਚ ਜ਼ਿਆਦਾ ਜਿਹੜੀ ਉਸਾਰੀ ਆ ਉਹ ਮਹਾਰਾਜਾ ਰਣਜੀਤ ਸਿੰਘ ਦੁਆਰਾ ਕਰਾਈ ਗਈ ਆ ਤੇ 12 ਦਰੀ ਬਣਾਈ ਗਈ ਆ ਹਰ ਜਿੰਨੇ ਵੀ ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਆ, ਯਾਨੀ ਕਿ ਜਿੱਥੇ ਪਾਲਕੀ ਸਾਹਿਬ ਆ ਉਹਦੇ ਚਾਰ ਚੁਫੇਰੇ 12 ਦਰੀ ਬਣਾਈ ਗਈ ਆ। ਆਪਾਂ ਆਉਣ ਵਾਲੀਆਂ ਵੀਡੀਓ ਵਿੱਚ ਉਹ 12 ਦਰੀ ਕੀ ਹੁੰਦੀ ਹੈ ਜੇ ਨਹੀਂ ਪਤਾ, ਉਹ ਵੀ ਤੁਹਾਨੂੰ ਦਿਖਾਵਾਂਗੇ ਜੀ। ਅੰਦਰ ਛੋਟੀ ਜਿਹੀ ਪਾਲਕੀ ਹੈ ਜੀ ਤੇ ਉੱਥੋਂ ਮੱਥਾ ਟੇਕ ਕੇ ਸੰਗਤਾਂ ਬਾਹਰ ਨਿਕਲਦੀਆਂ ਜੀ।
ਗੁਰਦੁਆਰਾ ਜਨਮ ਸਥਾਨ ਨਨਕਾਣਾ ਸਾਹਿਬ ਦੇ ਬਿਲਕੁਲ ਨਾਲ ਇਸ ਸਾਈਡ ਤੇ ਤੁਹਾਨੂੰ ਇੱਕ ਜੰਡ ਵਿਖਾਈ ਦੇਊਗਾ ਜੀ। ਇਹ ਜੰਡ ਦਾ ਵੀ ਆਪਣਾ ਇਤਿਹਾਸ ਆ। ਜਦੋਂ ਅੰਗਰੇਜ਼ਾਂ ਨੇ ਤੇ ਕੁਝ ਮਹੰਤਾਂ ਨੇ ਰਲ ਕੇ ਇਸ ਜਗ੍ਹਾ ਤੇ ਕਬਜ਼ਾ ਕਰ ਲਿਆ ਗੁਰੂ ਨਾਨਕ ਪਾਤਸ਼ਾਹ ਜੀ ਦੇ ਜਨਮ ਸਥਾਨ ਤੇ, ਤੇ ਇੱਥੇ ਮਨਮਰਜ਼ੀਆਂ ਚੱਲਣ ਲੱਗੀਆਂ, ਬਹੁਤ ਕੁਝ ਧੱਕਾ ਹੋਇਆ।
ਜੇ ਕੋਈ ਸਿੱਖ ਸ਼ਰਧਾਲੂ ਆਉਂਦਾ ਤੇ ਉਹਨੂੰ ਕੁੱਟਮਾਰ ਕਰਦੇ, ਸ਼ਹੀਦ ਕਰ ਦਿੰਦੇ, ਜਾਂ ਬਹੁਤ ਉਹ ਚੀਜ਼ਾਂ ਹੋਈਆਂ ਜਿਹੜੀਆਂ ਇੱਥੇ ਕਿਸੇ ਵੀ ਗੁਰੂ ਘਰ ਦੇ ਵਿੱਚ ਨਹੀਂ ਹੁੰਦੀਆਂ। ਜਦੋਂ ਇਹ ਧੱਕੇ ਹੋਣ ਲੱਗੇ ਤਾਂ ਕੀ ਹੋਇਆ ਕਿ 20 ਫਰਵਰੀ 1921 ਨੂੰ ਜਦੋਂ ਲਛਮਣ ਸਿੰਘ ਧਾਰੋਵਾਲ ਨੇ ਨਾ 200 ਸਿੰਘਾਂ ਦਾ ਆਪਣਾ ਜਥਾ ਲੈ ਕੇ ਇਸ ਅਸਥਾਨ ਨੂੰ ਉਸ ਨਰੈਣੇ ਮਹੰਤ ਤੋਂ ਛਡਾਉਣਾ ਚਾਹਿਆ, ਤੇ ਉਹਨੇ ਕੀ ਕੀਤਾ, ਕਿਉਂਕਿ ਗੁੰਡੇ ਉਹਦੇ ਰੱਖੇ ਹੋਏ ਸੀ, ਉਹਨੇ ਉਹ 200 ਸਿੰਘ ਸ਼ਹੀਦ ਕਰ ਦਿੱਤੇ ਜੀ। ਤੇ ਜਿਹੜਾ ਲਛਮਣ ਸਿੰਘ ਧਾਰੋਵਾਲ ਸੀ, ਉਹਨੂੰ ਇਸ ਜੰਡ ਦੇ ਨਾਲ ਪੁੱਠਾ ਲਟਕਾ ਕੇ ਅੱਗ ਲਗਾ ਕੇ ਸ਼ਹੀਦ ਕਰ ਦਿੱਤਾ ਜੀ। ਚਲੋ ਮਹਾਰਾਜ ਦੀ ਬਖਸ਼ਿਸ਼ ਹੋਈ ਬਾਅਦ ਦੇ ਵਿੱਚ ਤੇ ਨਰੈਣੇ ਮਹੰਤ ਨੂੰ ਵੀ ਸਜ਼ਾ ਦਿੱਤੀ ਗਈ। ਤੇ ਅੱਜ ਦੇਖੋ ਤੁਸੀਂ, ਨਰੈਣੇ ਮਹੰਤ ਵਰਗਿਆਂ ਦਾ ਨਾਮ ਉੱਡ ਗਿਆ ਹਨਾ, ਤੇ ਇਸ ਜੰਡ ਨੂੰ ਅੱਜ ਲੋਕੀ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਮੱਥੇ ਟੇਕਦੇ ਆ ਜੀ।
ਤੇ ਇਹਦੇ ਨਾਲ ਹੀ ਜੰਡ ਤੋਂ ਜੋ ਥੋੜ੍ਹਾ ਅੱਗੇ ਚੱਲਦੇ ਆ ਜੀ, ਇੱਥੇ ਸ਼ਹੀਦਗੰਜ ਆ ਜੀ। ਸ਼ਹੀਦਗੰਜ ਉਹ ਸਥਾਨ ਆ ਜਿੱਥੇ ਸਾਕਾ ਨਨਕਾਣਾ ਸਾਹਿਬ ਸਮੇਂ ਜੋ 200 ਸਿੰਘ ਸ਼ਹੀਦ ਕੀਤੇ ਗਏ ਸੀ, ਉਹਨਾਂ ਦੀਆਂ ਦੇਹਾਂ ਦਾ ਸੰਸਕਾਰ ਕੀਤਾ ਗਿਆ ਸੀ। ਇੱਥੇ ਪਾਲਕੀ ਸਾਹਿਬ ਸੁਸ਼ੋਭਿਤ ਆ ਜੀ, ਦੁਨੀਆ ਇੱਥੇ ਵੀ ਮੱਥੇ ਟੇਕਦੀ ਆ ਜੀ। ਉਸ ਤੋਂ ਜੋ ਥੋੜ੍ਹਾ ਜਿਹਾ ਅੱਗੇ ਜਾਂਦੇ ਆ ਜੀ, ਥੋੜ੍ਹਾ ਅੱਗੇ ਆਪਾਂ ਨੂੰ ਗੁਰੂ ਘਰ ਦੇ ਵਿੱਚੋਂ ਜੋ ਪ੍ਰਸ਼ਾਦ ਮਿਲਦਾ, ਕੜਾਹ ਪ੍ਰਸ਼ਾਦ ਦੀ ਦੇਗ, ਜਾਂ ਜੋ ਸੰਗਤਾਂ ਫਲ ਫਰੂਟ ਜਾਂ ਮਠਿਆਈਆਂ ਲੈ ਕੇ ਆਉਂਦੀਆਂ, ਉਹ ਸਭ ਇੱਥੇ ਵਰਤਾਇਆ ਜਾਂਦਾ ਜੀ। ਅਤੇ ਆਪਾਂ ਇੱਥੋਂ ਕੜਾਹ ਪ੍ਰਸ਼ਾਦ ਲੈ ਕੇ ਅਤੇ ਇਸੇ ਡਿਉਢੀ ਥਾਣੀ ਜਦੋਂ ਬਾਹਰ ਨਿਕਲਾਂਗੇ ਅਤੇ ਉੱਥੇ ਫਿਰ ਆਪਾਂ ਨੂੰ ਲੰਗਰ ਮਿਲਦੇ ਆ ਜੀ। ਲੰਗਰ ਜਿਹੜੇ ਇਹ ਲਗਾਏ ਜਾਂਦੇ ਜ਼ਿਆਦਾਤਰ, ਜਿਵੇਂ ਆਪਾਂ ਗੱਲ ਕੀਤੀ ਕਿ ਸਿੰਧੀ ਜੋ ਕਿ ਬਾਬੇ ਨਾਨਕ ਨੂੰ ਆਪਦਾ ਸਭ ਤੋਂ ਵੱਡਾ ਗੁਰੂ ਮੰਨਦੇ ਆ, ਅਤੇ ਨਾਲ ਦੀ ਨਾਲ ਹੀ ਇਹਨਾਂ ਦਾ ਇੱਕ ਅਸੂਲ ਵੀ ਆ ਵੀ 100 ਰੁਪਇਆ ਕਮਾਈ ਕੀਤੀ ਅਤੇ 5 ਰੁਪਇਆ ਬਾਬੇ ਨਾਨਕ ਦੇ ਨਾਂ 'ਤੇ ਕੱਢਣੇ ਆ ਜੀ। ਅਤੇ ਉਹ ਫਿਰ ਦਸਵੰਧ ਦਾ ਇੱਥੇ ਲੰਗਰ ਲਗਾਉਂਦੇ ਆ ਜੀ। ਲੰਗਰ ਦੇ ਵਿੱਚ ਇਹ ਆਪਾਂ ਇਉਂ ਕਹਿ ਸਕਦੇ ਵੀ ਦਾਲ ਰੋਟੀ ਜਾਂ ਚੌਲ ਵਗੈਰਾ ਇਸ ਤਰ੍ਹਾਂ ਨਹੀਂ, ਜਿਵੇਂ ਆਪਣੇ ਖੀਰ ਪ੍ਰਸ਼ਾਦ ਹੁੰਦਾ, ਦਾਲ ਰੋਟੀ ਹੁੰਦੀ ਹੈ ਨਾ, ਇਹ ਜ਼ਿਆਦਾਤਰ ਲਗਾਉਂਦੇ ਆ ਜੀ। ਜਿਵੇਂ ਕਿ ਚਾਹ ਦਾ ਲੰਗਰ, ਚਾਹ ਇਹਨਾਂ ਦੀ ਬਹੁਤ ਸਵਾਦ ਬਣਾਉਂਦੇ ਆ, ਨਾਲ ਬ੍ਰੈਡ ਹੁੰਦੇ ਆ। ਜੇਕਰ ਉਸ ਤੋਂ ਅੱਗੇ ਗੱਲ ਕਰਦੇ ਆ ਜੀ, ਇਹ ਜ਼ਿਆਦਾਤਰ ਪਾਪੜ, ਪਾਪੜਾ ਕਹਿ ਦਿੰਦੇ ਉਹਨੂੰ, ਗੋਲ ਗੱਪੇ ਜਾਂ ਚਾਟ ਜਾਂ ਲੂਣ ਵਾਲੇ ਚੌਲ, ਬਿਰਿਆਨੀ, ਕੁਛ ਇਸ ਤਰ੍ਹਾਂ ਦੇ ਲੰਗਰ ਲਗਾਉਂਦੇ ਆ ਜਿਹੜੇ ਕਿ ਆਪਾਂ ਕਈ ਚੀਜ਼ਾਂ ਨਹੀਂ ਦੇਖੀਆਂ ਹੁੰਦੀਆਂ। ਜੋ ਇਹਨਾਂ ਦੇ ਆਪਦੇ ਮਨਪਸੰਦ ਖਾਣੇ ਆ, ਉਹ ਹੀ ਇੱਥੇ ਲੰਗਰ ਲਗਾਉਂਦੇ ਆ ਜੀ। ਜੇ ਆਪਾਂ ਗੱਲ ਕਰਦੇ ਆ ਮਰਿਆਦਾ ਦੀ, ਅਤੇ ਕਿਉਂਕਿ ਇਹਨਾਂ ਨੂੰ ਸਿਰਫ ਬਾਬੇ ਨਾਨਕ ਤੱਕ ਹੀ ਪਤਾ, ਪਰ ਸ਼ਰਧਾ ਇਹਨਾਂ ਦੀ ਬਹੁਤ ਜ਼ਿਆਦਾ ਜੀ।
ਇਹਨਾਂ ਨੂੰ ਮਤਲਬ ਕਿ ਜ਼ਿਆਦਾਤਰ ਰੁਮਾਲ ਬੰਨ੍ਹ ਲੈਂਦੇ ਸਿਰ 'ਤੇ ਜਾਂ ਸਿਰ 'ਤੇ ਕੁਛ ਰੱਖ ਲੈਂਦੇ ਆ ਅਤੇ ਜਾਂ ਕਈ ਨੰਗੇ ਸਿਰ ਵੀ ਇੱਥੇ ਤੁਰੇ ਫਿਰਦੇ ਆ ਜੀ। ਉਸ ਤੋਂ ਅੱਗੇ ਜੇ ਆਪਾਂ ਗੱਲ ਕਰਦੇ ਹਾਂ, ਮੇਨ ਚੀਜ਼ ਇੱਕ ਜਿਹੜੀ ਉੱਥੇ ਦੇਖਣ ਨੂੰ ਕਮੀ ਲੱਗੀ, ਸ਼ਰਧਾ ਇਹਨਾਂ ਦੀ ਬਹੁਤ ਜ਼ਿਆਦਾ, ਕਮੀ ਇਹ ਲੱਗੀ ਵੀ ਇਹ ਜ਼ਿਆਦਾ ਵਰਤਦੇ ਆ ਜੀ ਡਿਸਪੋਜ਼ਲ, ਥਰਮੋਕੋਲ ਡਿਸਪੋਜ਼ਲ ਵਰਤਦੇ ਆ। ਉਹਦੇ ਨਾਲ ਹੁੰਦਾ ਕੀ ਆ, ਸੰਗਤਾਂ ਜਿਹੜੀਆਂ ਇੱਥੇ ਛਕਦੀਆਂ ਕੁਛ ਵੀ ਇਹਨਾਂ ਤੋਂ ਲੈ ਕੇ, ਉਹ ਲਾਈਨ ਦੇ ਵਿੱਚ ਲੱਗੀਆਂ ਹੁੰਦੀਆਂ ਜੀ। ਜਿਵੇਂ ਕਿ ਇੱਕ ਲਾਈਨ ਦੇ ਵਿੱਚ ਗੋਲ ਗੱਪੇ ਲੱਗੇ ਆ, ਉਹਨਾਂ ਨੇ ਕੀ ਕੀਤਾ, ਇੱਕ ਲਾਈਨ 'ਚੋਂ ਗੋਲ ਗੱਪੇ ਲਏ, ਪਲੇਟ ਉਹਨਾਂ ਦੇ ਹੱਥ 'ਚ ਆ ਅਤੇ ਉਹ ਖਾਧੀ ਅਤੇ ਖਾ ਕੇ ਜੋ ਦੂਜੀ ਲਾਈਨ ਦੇ ਵਿੱਚ ਮੰਨ ਕੇ ਚੱਲੋ ਉਹ ਪਕੌੜੇ ਲੈਣ ਲੱਗੇ ਅਤੇ ਉਹਨਾਂ ਨੇ ਉਹ ਪਲੇਟ ਉੱਥੇ ਸੁੱਟ ਦਿੰਦੀ ਪੈਰਾਂ ਦੇ ਵਿੱਚ ਹੀ। ਪੈਰਾਂ ਦੇ ਵਿੱਚ ਬਹੁਤ ਜ਼ਿਆਦਾ ਇੱਥੇ ਇਹਨਾਂ ਦੇ ਖਲਾਰਾ ਪਾਇਆ ਹੋਇਆ ਸੀ ਅਤੇ ਪਾਣੀ ਆ ਵੀ ਕਾਫੀ ਸੀ, ਯਾਨੀ ਕਿ ਕਾਫੀ ਨਾ ਸਫਾਈ ਵਾਲਾ ਇੱਥੇ ਥੋੜ੍ਹਾ ਜਿਹਾ ਕੰਮ ਖਰਾਬ ਸੀ। ਬਾਕੀ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਸੰਗਤਾਂ ਦਾ ਇਕੱਠ ਆ ਜਿਹੜਾ ਉਹ ਬਹੁਤ ਜ਼ਿਆਦਾ, ਕਿਉਂਕਿ ਇੱਕ ਤਾਂ ਲੰਗਰ ਇੱਥੇ ਅਲੱਗ-ਅਲੱਗ ਤਰ੍ਹਾਂ ਦੇ ਸੀਗੇ ਅਤੇ ਉਹ ਹਰ ਬੰਦਾ ਕਹਿੰਦਾ ਵੀ ਚਲੋ ਆਪਾਂ ਸਵਾਦ ਚੱਖ ਕੇ ਵੇਖ ਲਈਏ। ਅਤੇ ਇਕੱਠ ਤੁਸੀਂ ਵੇਖ ਸਕਦੇ ਹੋ ਜੀ ਕਾਫੀ ਜ਼ਿਆਦਾ ਹੈਗਾ ਅਤੇ ਥੋੜ੍ਹਾ ਠੰਡ ਦਾ ਮੌਸਮ ਕਰਕੇ ਵੀ ਲੋਕ ਚਾਹ ਪੀਣ ਵੀ ਜ਼ਿਆਦਾ ਇੱਥੇ ਆਏ ਹੋਏ ਆ ਜੀ। ਅਤੇ ਇਹ ਤਾਂ ਚਲੋ ਜੀ ਲੰਗਰ ਵਾਲੀ ਸਾਈਡ ਸੀ ਜੀ, ਜੋ ਕਿ ਸਿੰਧੀਆਂ ਨੇ ਲਗਾਏ ਹੋਏ ਸੀ, ਬਹੁਤ ਸ਼ਰਧਾ ਦੇ ਨਾਲ ਲੱਗੇ ਸੀ, ਬਸ ਥੋੜ੍ਹਾ ਜਿਹਾ ਸਫਾਈ ਵੱਲੋਂ ਕੰਮ ਸੀਗਾ ਜੀ। ਅਤੇ ਇਸ ਤੋਂ ਬਾਅਦ ਆਜੋ ਆਪਾਂ ਚੱਲਦੇ ਹਾਂ ਜੀ ਸਿੱਧਾ ਰਾਤ ਵਾਲੇ ਪ੍ਰੋਗਰਾਮ ਦੇ ਵਿੱਚ ਕਿ ਰਾਤ ਨੂੰ ਕਿਸ ਤਰ੍ਹਾਂ ਇੱਥੇ ਗੁਰਪੁਰਬ ਮਨਾਇਆ ਜਾਂਦਾ ਜੀ।
ਭਾਰਤ ਦੇ ਵੱਜੇ ਆ ਜੀ 11 ਤੇ ਇੱਥੇ ਵੱਜੇ ਆ 10:30। 12 ਵਜੇ ਦੇ ਆਸ-ਪਾਸ ਜਿਹੜੇ ਗੁਰਪੁਰਬ ਦੇ ਭੋਗ ਪਾਏ ਜਾਣਗੇ ਰਾਤ ਨੂੰ। ਤੇ ਉਸ ਤੋਂ ਪਹਿਲਾਂ ਧੁੰਦ ਆ ਉਹ ਕਾਫੀ ਡਿੱਗ ਚੁੱਕੀ ਹੈ ਜੀ ਇਸ ਸਮੇਂ, ਦੇਖ ਸਕਦੇ ਹੋ ਧੁੰਦ ਕਾਫੀ ਆ ਤੇ ਜਿਸ ਦੇ ਕਾਰਨ ਥੋੜ੍ਹੀ ਠੰਡ ਵੀ ਹੋਈ ਆ। ਪਰ ਉਹ ਠੰਡ ਹੋਣ ਦਾ ਘੱਟ ਕਾਰਨ ਇਉਂ ਆ ਵੀ ਠੰਡ ਘੱਟ ਹੋਣ ਦਾ ਇਉਂ ਕਾਰਨ ਆ ਵੀ ਸੰਗਤਾਂ ਦਾ ਇਕੱਠ ਜ਼ਿਆਦੇ ਆ ਤੇ ਇਹਦੇ ਨਾਲ ਵੀ ਜਿਹੜੀ ਬੰਦੇ ਦੀ ਗਰਮੈਸ਼ ਉਹਨਾਂ ਹਨਾ ਘੱਟ ਜਾਂਦਾ। ਬਾਕੀ ਲਾਈਟਿੰਗ ਵਗੈਰਾ ਚਲੋ LED light ਦੀ ਤਾਂ ਇੰਨੀ ਗਰਮੈਸ਼ ਨਹੀਂ ਹੁੰਦੀ, ਪਰ ਮਾੜੀ ਮੋਟੀ ਗਰਮੈਸ਼ ਹੁੰਦੀ ਆ। ਪਰ ਇੱਥੇ ਤੁਸੀਂ ਦੇਖੋ ਕਿ ਸੰਗਤਾਂ ਨਾ ਬਗੈਰ ਉਹਦੇ ਤੋਂ ਹੀ ਕਿਸੇ ਹਾਲ ਤੋਂ ਇੱਥੇ ਇਹਨਾਂ ਨੇ ਪੈ ਪੂ ਜਾਣਾ ਵਾ। ਮੈਂ ਇੱਥੋਂ ਇੱਕ ਵਾਰੀ ਦਿਖਾਉਣਾ ਤੁਸੀਂ ਸੰਗਤਾਂ ਦਾ ਭਾਰੀ ਉਤਸ਼ਾਹ, ਕੋਈ ਪਰਵਾਹ ਨਹੀਂ, ਨਾਲ ਛੋਟੇ ਛੋਟੇ ਬੱਚੇ ਵੀ ਆ। ਇਹੋ ਜਿਹੀ ਧੁੰਦ ਦੇ ਵਿੱਚ ਇਹਨਾਂ ਨੇ ਇੱਥੇ ਆ ਟੈਚੀ ਲਿਆ ਤੇ ਜ਼ਿਆਦਾਤਰ ਇਹ ਸਿੰਧ ਇਲਾਕੇ ਤੋਂ ਆਏ ਹੋਏ ਆ ਜੀ। ਚਲੋ ਲਾਈਟਿੰਗ ਚੱਲਦੀ ਹੈ ਜੀ, ਆਪਾਂ ਵੀ ਸਮੇਂ ਦਾ ਆਨੰਦ ਲੈਂਦੇ ਹੋਏ, ਕਿਉਂਕਿ ਇਹੋ ਜਿਹੇ ਸਮੇਂ ਵਾਰ-ਵਾਰ ਨਹੀਂ ਆਉਣੇ, ਇੰਨੀ ਦੂਰੋਂ ਚੱਲ ਕੇ ਵੀ ਆਏ ਆ ਤੇ ਜੇ ਆਪਾਂ ਉੱਥੇ ਪੈ ਕੇ ਹੀ ਸਮਾਂ ਗੁਜ਼ਾਰ ਲਿਆ ਤੇ ਫਿਰ ਉਹਦਾ ਕੋਈ ਬੈਨੀਫਿਟ ਨਹੀਂ ਹੈ। ਇਸ ਤੋਂ ਵਧੀਆ ਵੀ ਇਹਨੂੰ ਚੰਗੇ ਢੰਗ ਦੇ ਨਾਲ ਇਸ ਸਮੇਂ ਨੂੰ ਬਿਤਾਇਆ ਜਾਵੇ ਜੀ, ਸਤਸੰਗਤ ਵਿੱਚ ਬਹਿ ਕੇ ਜਾਂ ਮਤਲਬ ਕਿ ਇੱਥੇ ਤੁਹਾਨੂੰ ਦਰਸ਼ਨ ਕਰਵਾ ਕੇ ਸੰਗਤਾਂ ਨੂੰ, ਹਨਾ। ਤੇ ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਪਾਕਿਸਤਾਨ ਗੁਰਧਾਮ ਕਾਰ ਸੇਵਾ ਗਿਆਨੀ ਮਾਸਟਰ ਬਲਵੰਤ ਸਿੰਘ ਜੀ। ਤੇ ਇਸ ਸਾਈਡ ਤੇ ਹੀ ਜਿੰਨੀ ਵੀ ਸੰਗਤ ਆਉਂਦੀ ਆ, ਸਾਰੀ ਇਸ ਸਾਈਡ ਤੇ ਜਾਂਦੀ ਆ, ਮਤਲਬ ਕਿ ਰਿਹਾਇਸ਼ ਦੇ ਲਈ। ਇੱਧਰ ਨੂੰ ਇੱਧਰ ਹੀ ਹਾਲ ਬਣੇ ਹੋਏ ਆ, ਤੰਬੂ ਲੱਗੇ ਹੋਏ ਆ ਜੀ। ਆਪਣਾ ਵੀ ਇੱਧਰ ਹੀ ਟਿਕਾਣਾ ਬਣਿਆ ਹੋਇਆ ਜੀ।
ਉਹ ਬੱਲੇ ਆ ਫਿਰਦੇ ਆ ਜੀ ਉਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤਾਂ ਕਿੱਥੋਂ ਜੀ?
ਅਸੀਂ ਮਾਨਸਾ ਜ਼ਿਲ੍ਹੇ ਤੋਂ ਹੈ ਜੀ।
ਅੱਛਾ ਅੱਛਾ ਜੀ।
ਸਰਦੂਲੇ ਵਾਲਾ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਆਪ ਜੀ ਨਾਲ ਜੁੜੇ ਹੋਏ। ਕੱਲ੍ਹ ਤੁਹਾਨੂੰ ਮੈਂ ਕਮੈਂਟ ਵੀ ਕਰਿਆ ਸੀ ਵੀ ਅਸੀਂ ਵੀ ਆਏ ਹੋਏ ਆ।
ਅੱਛਾ, ਚਲੋ ਵਧੀਆ ਵਧੀਆ ਗੱਲ ਆ, ਮੇਲ ਹੋ ਗਏ ਫਿਰ, ਹਨਾ?
ਹਾਂਜੀ ਹਾਂਜੀ, ਠੀਕ ਹੈ ਜੀ, ਵਧੀਆ। ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਚਲੋ ਵਧੀਆ ਜੀ, ਧੰਨਵਾਦ ਜੀ। ਤੇ ਇਸ ਸਾਈਡ ਤੇ ਦੀਵਾਨ ਆ ਜੀ, ਕੀਰਤਨ ਚੱਲ ਰਿਹਾ ਤੇ ਸਜਾਵਟ ਮੈਂ ਤੁਹਾਨੂੰ ਦਿਖਾ ਕੇ ਲਿਆਉਣਾ ਇੱਕ ਵਾਰੀ। ਮਹਾਰਾਜ ਬਖਸ਼ੀ ਰੱਖਣ ਦਾਤਾ ਜੀ। ਉਰਦੂ ਤੇ ਪੰਜਾਬੀ, ਇਹ ਉਹਨੂੰ ਸ਼ਾਹਮੁਖੀ ਕਹਿ ਦਿੰਦੇ ਆ ਤੇ ਆਪਾਂ ਉਰਦੂ ਕਹਿ ਦਿੰਦੇ ਆ। ਸ਼ਾਹਮੁਖੀ ਤੇ ਗੁਰਮੁਖੀ ਇਹਦੇ ਵਿੱਚ ਇਹਨਾਂ ਨੇ ਇੱਥੇ ਲਿਖੇ ਹੋਏ ਜੀ। ਕੀਰਤਨ ਹੋ ਰਿਹਾ ਜੀ ਨਾਲ ਦੇ ਨਾਲ। ਤੇ ਇੱਕ ਵਾਰੀ ਮਹਾਰਾਜ ਦੇ ਮੱਥਾ ਟੇਕ ਲਗੇ।
ਪਿਆਰੀ ਸਾਧ ਨਿਵਾਜੀ ਸਾਧ ਸੰਗਤ ਜੀਓ, ਸਮਾਂ ਸਾਡੇ ਕੋਲ ਹੁਣ ਉਸ ਪਵਿੱਤਰ ਬਾਣੀ ਦਾ ਔਰ ਉਸ ਪਵਿੱਤਰ ਟਾਈਮ ਦਾ ਆ ਰਿਹਾ ਜਿੱਥੇ ਆਪਾਂ ਕਹਿੰਦੇ ਆ ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਐਸੇ ਹੀ ਦੀਨ ਦਿਆਲ ਜਿਨ੍ਹਾਂ ਨੇ ਇਸ ਸੰਸਾਰ ਦੀ ਭਲਾਈ ਵਾਸਤੇ ਇਸ ਸੰਸਾਰ ਤੇ ਅਵਤਾਰ ਧਾਰਿਆ। ਸੋ ਇਸ ਪੁਰਬ ਨੂੰ ਜਿੰਨੀਆਂ ਕੁ ਮਿਹਨਤਾਂ, ਜਿੰਨੀਆਂ ਕੁ ਕੋਸ਼ਿਸ਼ਾਂ ਔਰ ਤੁਹਾਡੇ ਵਾਸਤੇ, ਸਾਡੇ ਵਾਸਤੇ, ਸੰਗਤਾਂ ਵਾਸਤੇ ਰਹਿਤ ਮਰਿਆਦਾ ਦੇ ਵਿੱਚ ਰਹਿੰਦੇ ਹੋਇਆਂ ਕੋਸ਼ਿਸ਼ਾਂ ਕੀਤੀਆਂ।
ਸਾਰੀ ਬਾਣੀ ਵਿੱਚ ਇੱਕੋ ਪੰਕਤੀ ਐਸੀ ਹੈ ਜਿਹਦੇ ਵਿੱਚ ਤਿੰਨ ਵਾਰ ਨਾਮ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਆਇਆ। ਗੁਰੂ ਅਰਜਨ ਦੇਵ ਮਹਾਰਾਜ ਲਿਖਦੇ ਆ, ਚਿੰਤ ਅਚਿੰਤਾ ਸਗਲੀ ਗਈ, ਗੁਰ ਨਾਨਕ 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 ਮਈ। ਇੱਕ ਪੰਕਤੀ ਵਿੱਚ ਤਿੰਨ ਵਾਰ ਨਾਂ ਦਾ ਆਉਣਾ ਕਿ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਪੂਰਾ ਨਾਮ ਗੁਰੂ ਨਾਨਕ ਦੇਵ ਜਿਵੇਂ ਤਸਵੀਰਾਂ 'ਚ ਲਿਖਿਆ ਹੁੰਦਾ ਥੱਲੇ, ਇਵੇਂ ਗੁਰਬਾਣੀ 'ਚ ਲਿਖਿਆ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ 25ਵੇਂ ਰਾਗ ਬਸੰਤ ਰਾਗ ਦੀ ਬਾਣੀ ਅੰਦਰ ਨਾਮ ਦਰਜ ਕੀਤਾ।
ਅਤੇ ਨਾਲ ਦੀ ਨਾਲ ਹੀ ਗੁਰੂ ਜੀ ਦੇ ਜਨਮ ਦਿਨ ਦੇ ਖੁਸ਼ੀ ਦੇ ਵਿੱਚ, ਗੁਰਪੁਰਬ ਦੀ ਖੁਸ਼ੀ ਦੇ ਵਿੱਚ ਇੱਕ ਸਾਈਡ ਤੇ ਆਤਿਸ਼ਬਾਜ਼ੀ ਹੁੰਦੀ ਆ, ਜਿਸ ਨੂੰ ਦੇਖਣ ਦਾ ਇੱਕ ਅਲੱਗ ਹੀ ਆਨੰਦ ਆਉਂਦਾ ਜੀ। ਤੇ ਜ਼ਬਰਦਸਤ ਆਤਿਸ਼ਬਾਜ਼ੀ ਹੋਈ ਸੀ, ਪਰ ਜਿਹੜੀ ਇਸ ਵਾਰ ਆਤਿਸ਼ਬਾਜ਼ੀ ਹੋਈ ਆ ਇਹ ਥੋੜ੍ਹੇ ਸਮੇਂ ਲਈ ਹੋਈ, ਕਿਉਂਕਿ ਪ੍ਰਦੂਸ਼ਣ ਕਾਫੀ ਵਧਿਆ ਹੋਇਆ ਸੀ, ਇਸ ਲਈ ਬਹੁਤ ਥੋੜ੍ਹੇ ਸਮੇਂ ਦੇ ਲਈ ਆਤਿਸ਼ਬਾਜ਼ੀ ਕੀਤੀ ਹੈ, ਪਰ ਜਿੰਨੀ ਵੀ ਸੀ ਬਾਕਮਾਲ ਸੀ, ਬਹੁਤ ਹੀ ਆਨੰਦ ਆਇਆ ਜੀ ਦੇਖਣ ਦਾ। ਇਸ ਤੋਂ ਬਾਅਦ ਰਾਤ ਦੇ 2 ਵਜੇ ਦੇ ਆਸ-ਪਾਸ ਭੋਗ ਪਾਏ ਗਏ ਤੇ ਸੰਗਤਾਂ ਅਰਦਾਸ ਦੇ ਵਿੱਚ ਸ਼ਾਮਲ ਹੋਈਆਂ, ਬਾਣੀ ਸਰਵਣ ਕੀਤੀ, ਹੁਕਮਨਾਮਾ ਸੁਣਿਆ ਤੇ ਉਸ ਤੋਂ ਬਾਅਦ ਸੰਗਤਾਂ ਆਪੋ ਆਪਣੇ ਜਿੱਥੇ ਵੀ ਉਹਨਾਂ ਦੇ ਬਿਸਤਰੇ ਲੱਗੇ ਸੀ ਉੱਥੇ ਚਲੀਆਂ ਗਈਆਂ ਜੀ। ਤੇ ਇਸ ਤੋਂ ਬਾਅਦ ਮੈਂ ਕੁਛ ਵੀਡੀਓ ਅਗਲੇ ਦਿਨ ਦੀ ਲਗਾ ਰਿਹਾ ਜੀ, ਕੁਛ ਸੱਜਣ ਮਿਲੇ ਜਿਨ੍ਹਾਂ ਦਾ ਧੰਨਵਾਦ ਕਰਦਾ।
ਹਾਂਜੀ ਸੰਗਤ ਜੀ, ਕਿਹੜੀ ਜਗ੍ਹਾ ਤੋਂ ਆਏ?
ਇਧਰ ਅਸੀਂ ਤਲਵੰਡੀ ਚੱਲੇ ਖਾਂ ਜੀਰਾ ਤੋਂ ਜੀ।
ਠੀਕ ਆ, ਤੁਸੀਂ ਵੀ?
ਹਾਂਜੀ ਹਾਂਜੀ
ਤੁਸੀਂ ਮਹਾਰਾਜ?
ਅਸੀਂ ਪਟਿਆਲੇ ਜ਼ਿਲ੍ਹੇ ਤੋਂ ਜੀ।
ਪਟਿਆਲੇ ਤੋਂ ਜੀ, ਪੂਰੇ ਪੰਜਾਬ ਤੋਂ ਹਨਾ ਲੱਗਦਾ ਜੀ।
ਹਾਂ, ਬਹੁਤ ਵਧੀਆ ਜੀ।
ਕਿਵੇਂ ਕਿਵੇਂ ਲੱਗਾ ਮਾਹੌਲ ਇੱਥੋਂ?
ਮਨ ਨੂੰ ਸ਼ਾਂਤੀ ਤਾਂ ਬਹੁਤ, ਵੇਖ ਕੇ ਹੀ ਮਨ ਖੁਸ਼ ਹੋ ਗਿਆ।
ਪਹਿਲੀ ਵਾਰੀ ਆਏ ਸੀ?
ਹਾਂਜੀ, ਪਹਿਲੀ ਵਾਰ ਆਏ।
ਪਹਿਲੀ ਵਾਰ ਆਏ ਸੀਗੇ।
ਹਾਂਜੀ ਹਾਂਜੀ, ਆ ਪਹਿਲਾਂ ਹੀ ਵੇਖਿਆ ਹੈ।
ਠੀਕ ਆ, ਇਹ ਤਾਂ ਆਪਾਂ ਪਹਿਲਾ ਗੁਰਦੁਆਰਾ ਸਾਹਿਬ ਹੀ ਆ, ਹਜੇ ਤਾਂ ਬਹੁਤ ਪਏ ਆ ਹਨਾ।
ਚਲੋ ਅੱਗੇ ਤਾਂ
ਹਾਂ ਸਹੀ ਹੈ।
मैं तीसरी बार आ रहा हूँ। दिल ऐसे करता जब तक मैं जी रहा हूँ ना, आता ही रहूं।
ਤੀਸਰੀ ਵਾਰ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਫਤਿਹ। ਸੰਗਤਾਂ ਕਿੱਥੋਂ?
ਅਸੀਂ ਜਲੰਧਰ ਤੋਂ ਆਏ, ਪਿੰਡ ਜੰਡਿਆਲਾ ਮੰਜਕੀ।
ਅੱਛਾ ਜੀ,
ਮੇਰਾ ਬ੍ਰਦਰ ਕੰਪਿਊਟਰ ਇੰਜੀਨੀਅਰਿੰਗ ਆ, ਬੀਟੈਕ ਕੀਤੀ ਉਹਨੇ, ਗੁਰਪ੍ਰੀਤ ਸਿੰਘ ਜੌਲ।
ਅੱਛਾ ਅੱਛਾ ਜੀ, ਧੰਨਵਾਦ ਬਾਈ।
ਤੁਹਾਡਾ ਬਹੁਤ ਫੈਨ ਆ। ਜਿਹੜੇ ਤੁਸੀਂ ਐਕਸਪੈਰੀਮੈਂਟ ਸ਼ੇਅਰ ਕਰਦੇ ਆ, ਅਸੀਂ ਉਹ ਫਿਰ ਕਰਕੇ ਵੀ ਦੇਖਦੇ ਆ, ਕਈ ਚੀਜ਼ਾਂ ਸਾਨੂੰ ਬੈਨੀਫਿਟ ਮਿਲਿਆ। ਸਭ ਤੋਂ ਵੱਡੀ ਗੱਲ ਜਿਹੜਾ ਤੁਸੀਂ ਸੋਲਰ ਬਾਰੇ ਇਨਫੋਰਮੇਸ਼ਨ ਦਿੱਤੀ ਨਾ, ਉਹ ਬਹੁਤ ਬੈਨੀਫੀਸ਼ੀਅਲ ਆ।
ਚਲੋ ਵਧੀਆ,
ਔਰ ਨਾਲ ਨਾਲ ਦੀ
ਚਲੋ ਇਹ ਬਾਬੇ ਨਾਨਕ ਦੀ ਕਿਰਪਾ ਜੀ, ਜੋ ਵੀ ਮਹਾਰਾਜ ਨੇ ਸੇਵਾ ਲਈ ਆ।
ਤੇ ਦੇਖੋ ਇੱਕ ਚੀਜ਼ ਹੋਰ, ਐਡਾ ਇਕੱਠ, ਮੇਰੀ ਇੱਛਾ ਸੀ ਤੁਹਾਨੂੰ ਮਿਲਣ ਦੀ, ਤੇ ਇੰਨੇ ਸੌਖੇ ਆ, ਇੰਨੇ ਸੌਖਿਆਂ ਮਿਲ ਹੋ ਗਿਆ।
ਹਾਂ ਮਹਾਰਾਜ ਨੇ
ਇਹ ਕਿਰਪਾ ਆ ਪਾਤਸ਼ਾਹ ਦੀ, ਸੱਚੀ
ਬਾਬਾ ਨਾਨਕ ਯਾਰ ਸਭ ਕੁਝ ਕਰਦਾ, ਸਹੀ।
ਸਾਨੂੰ ਆਪ ਉੱਥੇ ਜਦੋਂ ਆਪਾਂ ਮਿਲੇ ਨਾ ਆਪਣੇ ਤੇ ਆਪਣੇ ਵਾਹਗਾ ਬਾਰਡਰ ਤੇ, ਮੈਨੂੰ ਵੇਖ ਕੇ ਬੜੀ ਖੁਸ਼ੀ ਹੋਈ।
ਪਾਤਸ਼ਾਹ ਦੀ ਕਿਰਪਾ ਆ, ਬਹੁਤ ਆਨੰਦ ਆ।
ਮੈਂ ਭਰਾ ਨੂੰ ਮਿਲਣਾ ਸੀ, ਮੈਂ ਚੱਲ ਮਿਲ ਪਿਆ।
ਆਪਾਂ ਚਾਹੁੰਦੇ ਗੁਰਦੁਆਰਾ ਸਾਹਿਬ ਮਗਰ ਆ ਜਾਵੇ, ਇੱਧਰ ਨੂੰ ਆ ਜਾਓ।
ਕੋਈ ਨਹੀਂ, ਆ ਜਾਂਦੇ ਆ।
ਮੈਂ ਬੜੀਆਂ ਵੀਡੀਓ ਤੇ ਤੁਹਾਡੀਆਂ ਵੇਖਦਾ ਹੁੰਦਾ।
ਠੀਕ ਹੈ, ਧੰਨਵਾਦ ਜੀ। ਕਿੱਥੋਂ ਆਈ ਜੀ ਸੰਗਤ?
ਅਸੀਂ ਫਿਰੋਜ਼ਪੁਰ ਤੋਂ ਆਏ।
ਅੱਛਾ, ਉਹ ਤਾਂ ਸਾਡੇ ਜ਼ਿਲ੍ਹੇ ਦਾ ਹੀ ਹੈ।
ਹੋਰ ਤਾਂ ਹੀ ਤੁਹਾਨੂੰ ਧਿਆਨ ਲਿਆ, ਸਾਨੂੰ ਉਹਨਾਂ ਹੀ ਧਿਆਨ ਲਿਆ ਸੀ ਉੱਥੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ।
ਮੈਂ ਤਾਂ ਤੁਹਾਨੂੰ ਆਖਿਆ ਨੀ।
ਅੱਛਾ ਅੱਛਾ, ਕਿਹੜਾ ਪਿੰਡ ਹੈ ਜੀ?
ਹਾਂ, ਆਪਣਾ ਏਰੀਆ ਮਮਦੋਟ ਏਰੀਆ, ਮਮਦੋਟ ਮਮਦੋਟ।
ਹਾਂ, ਮਲੋਟ। ਅੱਛਾ, ਮਮਦੋਟ, ਮਮਦੋਟ, ਮਮਦੋਟ। ਠੀਕ ਹੈ, ਠੀਕ ਹੈ। ਚਲੋ ਚਲੋ ਵਧੀਆ ਜੀ, ਬਾਬੇ ਨਾਨਕ ਦੀ ਕਿਰਪਾ ਜੀ।
ਬੜੀਆਂ ਬੜੀਆਂ ਵੀਡੀਓ ਇਹਨਾਂ ਮੈਂ ਨਾ।
ਸਤਿਨਾਮ ਵਾਹਿਗੁਰੂ। ਇਹ ਮਹਾਰਾਜ ਹੁਣ ਛਬੀਲ ਆ ਜੀ, ਛਬੀਲ ਲਾਈ ਹੈ ਜੀ, ਛਬੀਲ ਆ ਜੀ।
ਹਾਂ, ਸਭੀ ਲੈ।
ਕਹਿੰਦੇ ਵੀ ਜਿੱਥੇ ਵੀ ਜਾਣਾ ਚਾਹੀਦਾ ਕਮ ਸੇ ਕਮ ਉੱਥੋਂ ਪਾਣੀ ਲਾਜ਼ਮੀ ਪੀਣਾ ਚਾਹੀਦਾ। ਅੱਜ ਕੱਲ੍ਹ ਆਪਣਾ ਰਿਵਾਜ ਇਹ ਚੱਲ ਪਿਆ ਵੀ ਆਪਾਂ ਬੋਤਲਾਂ ਵਾਲਾ ਪਾਣੀ ਰੱਖਾ, ਕਿਉਂਕਿ ਥੋੜ੍ਹਾ ਕਿਤੇ ਖਾਰਾ ਪਾਣੀ ਵੀ ਆ ਤਾਂ ਕਰਕੇ। ਤੇ ਇਹਨਾਂ ਦੀ ਜੋ ਛਬੀਲ ਲਾਈ ਆ ਤੇ ਜਿਹੜਾ ਨਨਕਾਣਾ ਸਾਹਿਬ ਦਾ ਪਾਣੀ ਆ ਗੁਰੂ ਦੀ ਧਰਤੀ ਦਾ, ਉਹ ਵੀ ਆਪਾਂ ਨੂੰ ਲਾਜ਼ਮੀ ਮਤਲਬ ਕਿ ਜੇ ਆਏ ਆ ਤਾਂ ਪੀ ਪੀ ਕੇ ਹੀ ਜਾਣਾ ਚਾਹੀਦਾ ਜੀ।
ਵਾਹ ਵਧੀਆ ਜੀ। ਮੈਂ ਕਿਹਾ ਹੁਣ ਆਪਾਂ ਗੁਰੂ ਦੀ ਧਰਤੀ ਤੇ ਆਏ ਤਾਂ ਇੱਥੋਂ ਤਾਂ ਪਾਣੀ ਤਾਂ ਪੀ ਕੇ ਜਾਣਾ ਚਾਹੀਦਾ ਨਾ, ਜਲ ਹਨਾ, ਕੁਛ ਵੀ ਆ, ਇੰਨੀ ਵਾਟ ਆਏ ਵੀ ਆ, ਬੋਤਲ ਵਾਲਾ ਪਾਣੀ ਆਪਾਂ ਨੂੰ ਮਿਲੀ ਜਾਂਦਾ, ਆਪਾਂ ਪੀ ਜਾਂਦੇ ਆ ਕਮ ਸੇ ਕਮ ਇੱਕ।
ਇੱਥੋਂ ਪੀ ਕੇ ਜਾਣਾ ਮੈਂ ਤਾਂ।
ਨਹੀਂ ਨਹੀਂ, ਚਾਹੀਦਾ, ਬਹੁਤ ਚੰਗੀ ਗੱਲ ਆ।
ਤੁਹਾਡੇ ਆ ਠੀਕ ਆ।
ਹਾਂਜੀ।
ਕੀ ਹਾਲ ਹੈ ਗੁਰਸੇਵ ਸਿੰਘ? ਬਿਜਲੀ ਵਾਲਾ ਬਹੁਤ ਵਧੀਆ ਦੱਸਦਾ।
ਹਾਂ ਬਸ। ਇੱਕ ਚੀਜ਼ ਇੱਥੇ ਹੋਰ ਖਾਸ ਜਿਹੜੀ ਲੱਗੀ, ਕਿਉਂਕਿ ਇੱਥੋਂ ਦਾ ਪਾਣੀ ਥੋੜ੍ਹਾ ਖਾਰਾ ਤੇ ਇੱਥੇ ਤੁਹਾਨੂੰ ਪਾਣੀ ਦੀ ਕੋਈ ਦਿੱਕਤ ਨਹੀਂ ਆਉਂਦੀ।
ਧਿਆਨ।
ਮਤਲਬ ਕਿ ਇਹਨਾਂ ਦੇ ਇਹ ਤੁਸੀਂ ਕਿਸ ਵੱਲੋਂ ਲਗਾ ਰਹੇ ਜੀ ਇਹ ਪਾਣੀ?
ਇਹ ਜੀ ਅਮੋਲਕ ਸਿੰਘ ਗਾਖਲ ਸਾਹਿਬ ਨੇ US ਤੋਂ।
ਅੱਛਾ ਜੀ,
ਇਹ ਉਹਨਾਂ ਨੇ ਪੰਜਾਬ ਸਰਕਾਰ ਜਿਹੜੇ ਪ੍ਰਧਾਨ ਜੀ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹਨਾਂ ਦੇ ਤਾਵਨ ਦੇ ਨਾਲ ਪਾਣੀ ਦੀ ਸੇਵਾ ਕੀਤੀ ਹੈ।
ਹਾਂਜੀ,
39,000 ਵਾਟਰ ਬੋਟਲ ਅਸੀਂ ਜਿਹੜੀਆਂ ਨੇ ਤਕਸੀਮ ਕੀਤੀਆਂ ਨੇ, ਹੁਣ ਪੰਜਾ ਸਾਹਿਬ ਵੀ ਕਰ ਰਹੇ ਹਾਂ। ਉਸ ਤੋਂ ਇਲਾਵਾ ਅਸੀਂ ਅਗਲੇ ਸਾਲ ਇਹਨੂੰ ਡਬਲ ਕਰਨ ਦਾ ਐਲਾਨ ਕਰ ਰਹੇ ਹਾਂ।
ਅੱਛਾ, ਠੀਕ ਹੈ ਜੀ, ਚਲੋ।
ਉਹਦੀ ਵਜ੍ਹਾ ਇਹ ਹੈ ਕਿ ਪਾਣੀ ਇੱਕ ਐਸੀ ਚੀਜ਼ ਹੈ ਜਿਹੜੀ ਸਭ ਤੋਂ ਜ਼ਿਆਦਾ ਸਾਨੂੰ ਲੱਗਾ ਕਿ ਉਹਦੀ ਜ਼ਰੂਰਤ ਹੈ।
ਨੈਸਲੇ ਦਾ ਪਾਣੀ ਹੈ ਨਾ, ਕੋਈ ਦਿੱਕਤ ਨਹੀਂ ਆਈ ਆਪਾਂ ਨੂੰ।
ਮੈਂ ਕਹਿੰਦਾ ਜੀ ਆਨੰਦ ਬਣਿਆ ਪਿਆ ਜੀ ਪੂਰਾ ਪਾਣੀ ਨਾਲ।
ਹਾਂ, ਪਾਣੀ ਵੱਲੋਂ ਤਾਂ ਨਵਾਓ, ਪਾਣੀ ਨਾਲ ਤਾਂ ਨਵਾ ਤਾ ਤੁਸੀਂ, ਨਵਾ।
ਬਹੁਤ ਵੱਡੀ ਸੇਵਾ ਇਹਨਾਂ ਦੀ ਮੁੱਲ ਗਾਖਲ ਗਰੁੱਪ। ਹਾਂ, ਗਾਖਲ ਗਰੁੱਪ
ਸਹੀ ਗੱਲ।
ਇਹ ਜੀ ਗਾਖਲ ਗਰੁੱਪ ਦੀ ਬੜੀ ਸੇਵਾ ਜੀ, ਗਾਖਲ ਗਰੁੱਪ।
ਦੀ ਵੱਡੀ ਵੱਡੀ ਸੇਵਾ, ਬੜੀ ਵੱਡੀ ਸੇਵਾ ਜੀ। ਦੇਖੋ, ਉਹ ਰਾਤ ਨੂੰ 2 ਵਜੇ ਵੀ ਆਏ ਤਾਂ ਵੀ ਪਾਣੀ ਮਿਲਿਆ ਸਾਨੂੰ ਉੱਥੇ।
ਨਹੀਂ, ਬਹੁਤ ਵਧੀਆ ਗੱਲ ਆ, ਠੀਕ ਆ, ਧੰਨਵਾਦ ਤੁਹਾਡਾ ਵੀ
ਧੰਨਵਾਦ ਭਾਜੀ ਤੁਹਾਡਾ।
ਕੋਨਾ ਜੀ ਸੇਵਾ ਕਰ ਰਹੇ ਸਾਡੀ।
ਜਿਹੜਾ ਸੰਗਤਾਂ ਦੇ ਲਈ ਤੁਸੀਂ ਇਹ ਲੰਗਰ ਲਗਾਏ।
ਚਲ ਧੰਨਵਾਦ ਭਾਜੀ, ਧੰਨਵਾਦ।
ਠੀਕ ਹੈ। ਲਓ ਜੀ, ਸਾਥੀ ਮਿਲ ਜਾਂਦੇ ਕੋਈ ਨਾ ਕੋਈ ਇੱਥੇ, ਇਕੱਲਾ ਕੋਈ ਨਹੀਂ, ਹੈ ਨਾ ਜੀ?
ਹਾਂ, ਬੜੀ ਕਿਰਪਾ, ਆਪ ਚੰਗੇ ਤਾਂ ਜੱਗ ਚੰਗਾ।
ਸਹੀ ਆ ਜੀ।
ਉਹੋ ਜਿਹੀ ਮਿਲੂਗਾ ਜਿਹੇ ਜੀ ਤੁਸੀਂ ਤੁਹਾਡੀ ਸੋਚ ਹੈ।
ਆਏ ਹੋਏ ਆ, ਆਏ ਹੋਏ ਆ। ਆ ਮੇਰੇ ਖਿਆਲ ਨਾਲ ਲੈ ਕੇ ਜਾਂਦੇ ਸਹਾਇਤਾ ਕੇਂਦਰ ਲਿਖਿਆ ਨਾ, ਜਿਵੇਂ ਆਪਾਂ ਉੱਥੇ ਲੰਗਰ ਦੇ ਵਿੱਚ ਦੇ ਦਿੰਦੇ ਆ, ਇੱਥੋਂ ਖਰੀਦ ਕੇ, ਇੱਥੋਂ ਹਾਂਜੀ, ਖਰੀਦ ਕੇ ਉੱਥੇ ਦੇ ਦਿੰਦੇ ਆ ਜੀ।
ਇਹ ਉਹ ਕਢਾਉਂਦੀ ਹੈ ਇੱਥੇ, ਜਿਵੇਂ ਆਪਾਂ ਰਸਤ ਦੇ ਦਿੰਦੇ ਆ।
ਠੀਕ ਆ। ਇਹ ਸੇਵਾ ਉਹ ਲੰਗਰ ਵਾਸਤੇ ਦਿੰਦੇ ਹੁੰਦੇ ਆ?
ਉਹ ਰਸਤ ਉੱਥੇ ਦੇਣੀ, ਇੱਥੋਂ ਲੈ ਕੇ ਮਤਲਬ ਦੇ ਸਕਦੇ ਆਪਾਂ ਉਹ ਸਾਹਮਣੇ।
ਅੱਛਾ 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 ਅੱਛਾ, ਠੀਕ ਆ।
ਅੰਦਰ ਇੱਥੋਂ ਮੁੱਲ ਮਿਲਦੀ ਆ, ਆਪਾਂ ਅੰਦਰ ਦੇਵਾਂਗੇ।
ਇੱਥੋਂ ਮੁੱਲ ਮਿਲਦੀ, ਉੱਥੇ ਦੇ ਦਿੰਦੇ ਆਪਾਂ। ਹਾਂਜੀ, ਜੇ ਦੇਣੀ ਆ। ਨਹੀਂ, ਉੱਥੇ ਲੰਗਰ ਦੇ ਵਿੱਚ, ਕਿਉਂਕਿ ਲੰਗਰ ਚੱਲੀ ਜਾਂਦੇ ਨਾ ਜੀ।
ਗੁਰਪੁਰਬ ਮਨਾਉਣ ਤੋਂ ਬਾਅਦ ਅਸੀਂ 16 ਤਰੀਕ ਨੂੰ ਜਾਣਾ ਸੀ ਜੀ ਪੰਜਾ ਸਾਹਿਬ, ਅਤੇ ਪੰਜਾ ਸਾਹਿਬ ਜਾਣ ਤੋਂ ਪਹਿਲਾਂ ਕੁਛ ਮੈਂ ਤਸਵੀਰਾਂ ਉੱਥੋਂ ਖਿੱਚੀਆਂ ਜੋ ਕਿ ਮਨ ਨੂੰ ਭਾਵੁਕ ਕਰਦੀਆਂ ਸੀ, ਕਿਉਂਕਿ ਇਸ ਤਰ੍ਹਾਂ ਲੱਗਦਾ ਸੀ ਦੇਖਣ ਤੋਂ ਕਿ ਸੰਗਤਾਂ ਦਾ ਜਾਣ ਨੂੰ ਚਿੱਤ ਨਹੀਂ ਕਰਦਾ ਜਾਂ ਅਰਦਾਸ ਕਰਦੀਆਂ ਕਿ ਸਾਨੂੰ ਵਾਰ-ਵਾਰ ਨਨਕਾਣਾ ਸਾਹਿਬ ਦੀ ਧਰਤੀ 'ਤੇ ਮਹਾਰਾਜ ਦੁਬਾਰਾ ਸੱਦੇ ਜੀ। ਅਤੇ ਚਲੋ ਠੀਕ ਆ ਜੀ, ਅੱਜ ਦੀ ਆਪਣੀ ਵੀਡੀਓ ਇੰਨੀ ਸੀ ਜੀ। ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।